ਜਿਹੜਾ ਮਾਨ ਸਨਮਾਨ ਹੁਣ ਅਗਲਾ ਹੈ, ਆ ਜਿਹੜੀ ਪਿਆਰਾ ਸਾਊਂਡ ਮੰਨਵੀ ਅਮਰਗੜ੍ਹ ਦਾ ਏਰੀਆ ਹੈ, ਮਲੇਰਕੋਟਲੇ ਦਾ ਏਰੀਆ ਹੈ, ਪਰ ਪਿਆਰੇ ਸਾਊਂਡ ਦਾ ਹੁਣ ਬਹੁਤ ਵੱਡਾ ਨਾਮ ਬਣ ਗਿਆ ਦੁਨੀਆ ਦੇ ਵਿੱਚ। ਉਹ ਇਸ ਕਰਕੇ ਬਣਿਆ ਵੀ ਇਹਨਾਂ ਦਾ ਇੱਕ ਤਾਂ ਸਾਊਂਡ ਵਧੀਆ, ਇੱਕ ਇਹਨਾਂ ਨੂੰ ਆਪਰੇਟ ਵਧੀਆ ਕਰਨਾ ਆਉਂਦਾ ਹੈ। ਸਾਰੀ ਟੀਮ ਦਾ ਧੰਨਵਾਦ, ਸਮੁੱਚੇ ਪੰਜਾਬ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਡਿਮਾਂਡ ਹੈ ਪਿਆਰਾ ਸਾਊਂਡ ਮੰਨਵੀ ਦੀ। ਸੋ ਅੱਜ ਮਾਨ ਸਨਮਾਨ ਮੁਕੰਦਪੁਰ ਪਿੰਡ ਦੇ ਵਿੱਚ ਹਨੀ ਪੰਡਤ ਉਹਨਾਂ ਨੇ, ਸੋਨੂ ਪੰਚ ਉਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਮਾਨ ਸਨਮਾਨ ਜਿਹੜਾ ਹੈ ਪਿਆਰਾ ਸਾਊਂਡ ਮੰਨਵੀ ਦਾ ਵੀ ਅੱਜ ਮੋਟਰਸਾਈਕਲ ਦੇ ਨਾਲ ਕਰਾਂਗੇ। ਸਾਰੀ ਟੀਮ ਜਿਹੜੀ ਆਈ ਹੋਈ, ਸਰਦਾਰ ਬਲਵੀਰ ਸਿੰਘ ਜੀ ਪਿਆਰਾ ਤੇ ਉਹਨਾਂ ਦੇ ਪੁੱਤਰ ਅੱਜ ਇਹ ਮਾਨ ਸਨਮਾਨ ਜਿਹੜਾ ਹੈ ਉਹ ਹਾਸਲ ਕਰਨਗੇ। ਪਿਆਰਾ ਸਾਊਂਡ ਮੰਨਵੀ। ਸੋ ਪਿਆਰਾ ਜੀ, ਬਲਵੀਰ ਸਿੰਘ ਜੀ ਪਿਆਰਾ, ਉਹਨਾਂ ਦੇ ਪੁੱਤਰ ਇਹ ਮਾਨ ਸਨਮਾਨ ਹਾਸਲ ਕਰ ਰਹੇ ਨੇ। ਕ੍ਰਿਸ਼ਨ ਗੁੱਜਰ, ਕ੍ਰਿਸ਼ਨ ਗੁੱਜਰ ਜੀ ਆ ਜਾਣ। ਕ੍ਰਿਸ਼ਨ ਗੁੱਜਰ ਕਾਸਲ ਵੱਲੋਂ ਇਹ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ। ਕ੍ਰਿਸ਼ਨ ਗੁੱਜਰ ਜੀ ਕਿਧਰਲੇ ਪਾਸੇ ਨੇ ਸਾਡੇ ਵੀਰ ਕ੍ਰਿਸ਼ਨ ਗੁੱਜਰ ਜੀ? ਕ੍ਰਿਸ਼ਨ ਗੁੱਜਰ ਕਾਸਲ, ਇਹਨਾਂ ਵੱਲੋਂ ਇਹ ਮਾਨ ਸਨਮਾਨ ਪਿਆਰਾ ਸਾਊਂਡ ਮੰਨਵੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ
ਹਨੀ ਪੰਡਤ ਜੀ, ਬਹੁਤ ਬਹੁਤ ਧੰਨਵਾਦ। ਮਰੂੰਡਿਆਂ ਵਾਂਗੂ ਮੋਟਰਸਾਈਕਲ ਵੰਡਤੇ ਅੱਜ ਮੁਕੰਦਪੁਰ ਦੇ ਵਿੱਚ। ਸਾਰੇ ਸਾਥੀਆਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਪਿਆਰਾ ਸਾਊਂਡ ਮੰਨਵੀ, ਸ਼ੁਭ ਇੱਛਾਵਾਂ ਤੁਹਾਡੇ ਵਾਸਤੇ। ਹਾਂ, ਨਰਿੰਦਰ ਜੀ ਕਿੱਧਰਲੇ ਪਾਸੇ ਨੇ? ਸੁਨੱਖਾ ਜਿਹਾ ਮੁੰਡਾ, ਸੋ ਸੁੰਦਰ ਜਿਹੀ ਬਾਡੀ ਬਣਾਈ ਹੋਈ ਹੈ।